ਨਹੀਂ, ਉਹ ਦੇ ਜਾਂਦਾ, ਆ ਕੇ ਦੇ ਜੂਗਾ।
ਅੱਛਾ।
ਹਾਂ, ਦੇ ਜਾਂਦਾ। ਉਹਨੂੰ ਮਾੜਾ ਕਹਿ ਦੋ ਪੈਸੇ ਕਿੰਨੇ ਵਜੇ ਆਉਣਗੇ।
ਇਹ ਸਹੀ ਕੀਤਾ ਇਸ ਵਾਰ, ਇੱਧਰ ਡੰਡਾ ਪਾਤਾ ਨਾ, ਡੰਡਾ ਪਾਤਾ, ਸਹੀ ਕੀਤਾ। ਹਾਂ, ਇਹ ਟੇਪ ਮਾਰ ਕੇ। ਅੰਕਲ ਜੀ, ਇੱਥੇ ਆਵਾਜ਼ ਨਹੀਂ ਸੁਣਾਈ ਦੇ ਰਹੀ, ਵਾਹਿਗੁਰੂ। ਬਾਅਦ ਚ ਵੋਲਿਊਮ ਹਾਈ ਕਰਨਾ ਪੈਂਦਾ।
ਉਹ ਭਰਾਵਾ ਤੇਰੇ ਮਗਰ ਪੈ ਜੂਗਾ, ਰਹਿਣ ਦੇ। ਆਹ ਦੇਖੋ ਜੀ, ਭੱਟੀ ਸਾਹਿਬ ਨੇ ਗੁਰਦੁਆਰੇ ਦੀ ਪੂਰੀ ਰੌਣਕ ਲਗਵਾ ਦੀ। ਪੇਂਟ ਵੀ ਕਰਵਾਇਆ ਭੱਟੀ ਸਾਹਿਬ ਨੇ, ਲਾਈਟਿੰਗ, ਇਹ ਸਾਰਾ ਕ੍ਰੈਡਿਟ ਭੱਟੀ ਸਾਹਿਬ ਨੂੰ ਜਾਂਦਾ ਹੈ। ਬਹੁਤ ਮਿਹਨਤ ਕਰਦੇ ਆ, ਆਪਣਾ ਕੰਮ ਛੱਡ ਕੇ ਗੁਰਦੁਆਰੇ ਦੀ ਪੂਰੀ ਸੇਵਾ ਕਰਦੇ ਆ ਭੱਟੀ ਸਾਹਿਬ।
ਜਤਾ ਸਗਲ ਕਲਾ ਭਰਪੂਰਿਆ। ਤੂੰ ਸੱਚਾ ਸਾਹਿਬ ਸਿਫਤ ਸਲਾਹ ਜਿਨ ਕੀਤੀ ਸੋ ਪਾਰ ਪਿਆ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਣਾ ਸੋ ਕਰਇਆ। ਸੋ ਦਰ ਰਾਗ ਆਸਾ ਮਹਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸੋ ਦਰ ਤੇਰਾ ਕੇਹਾ, ਸੋ ਘਰ ਕੇਹਾ, ਜਿਤ ਬੈ ਸਰਬ ਸਮਾਲੇ। ਵਾਜੇ ਤੇਰੇ ਨਾਦ ਅਨੇਕ ਸੰਗਾ, ਕੇਤੇ ਤੇਰੇ ਗਾਵਣਹਾਰੇ। ਕੇਤੇ ਤੇਰੇ ਰਾਗ ਪਰੀ ਸਿਉ ਕਹੀਐ, ਕੇਤੇ ਤੇਰੇ ਗਾਵਣਹਾਰੇ। ਗਾਵਨ ਤੁਧਨੋ ਪਉਣ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਗਾਵਨ ਤੁਧਨੋ ਚਿਤ ਗੁਪਤ ਲਿਖ ਜਾਣਨ, ਲਿਖ ਲਿਖ ਧਰਮ ਵਿਚਾਰੇ। ਗਾਵਨ ਤੁਧਨੋ ਈਸਰ ਬ੍ਰਹਮਾ ਦੇਵੀ, ਸੋਹਣ ਤੇਰੇ ਸਦਾ ਸਵਾਰੇ। ਗਾਵਨ ਤੁਧਨੋ ਇੰਦ ਇੰਦਾਸਨ ਬੈਠੇ ਦੇਵਤਿਆਂ ਅੰਦਰ ਨਾਲੇ। ਗਾਵਨ ਤੁਧਨੋ ਸਿੱਧ ਸਮਾਧੀ ਅੰਦਰ, ਗਾਵਨ ਤੁਧਨੋ ਸਾਧ ਵਿਚਾਰੇ। ਗਾਵਨ ਤੁਧਨੋ ਜਤੀ ਸਤੀ ਸੰਤੋਖੀ, ਗਾਵਨ ਤੁਧਨੋ ਵੀਰ ਕਰਾਰੇ। ਗਾਵਨ ਤੁਧਨੋ ਪੰਡਤ ਪੜਨ ਰਿਖੀਸਰ, ਜੁਗ ਜੁਗ ਵੇਦਾਂ ਨਾਲੇ। ਗਾਵਨ ਤੁਧਨੋ ਮੋਹਣੀਆਂ ਮਨ ਮੋਹਣ, ਸੁਰਗ ਮਛ ਪਿਆਲੇ। ਗਾਵਨ ਤੁਧਨੋ ਰਤਨ ਉਪਾਇ ਤੇਰੇ, 68 ਤੀਰਥ ਨਾਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਾਣੀ ਜਾਰੇ। ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡਾ, ਕਰ ਕਰ ਰਖੇ ਤੇਰੇ ਧਾਰੇ।